ਫਗਵਾੜਾ ਦੇ ਵਿੱਚ ਆਖਰਕਾਰ ਫਗਵਾੜਾ ਨੂੰ ਆਪਣਾ ਮੇਅਰ ਮਿਲਿਆ ਹੈ। ਆਮ ਆਦਮੀ ਪਾਰਟੀ ਨੇ ਜਿਹੜਾ ਇੱਥੇ ਕਬਜ਼ਾ ਕੀਤਾ ਹੈ। ਦੱਸ ਦਈਏ, ਇੱਥੇ ਟੋਟਲ 50 ਕੌਂਸਲਰ ਸੀ ਤੇ ਇੱਕ ਜਿਹੜਾ ਹੈ ਵਿਧਾਇਕ ਦੀ ਚੋਣ ਪੈਣੀ ਸੀ। 51 ਦੇ ਵਿੱਚੋਂ ਜਿਹੜਾ ਹੈ 26 ਜਿਹੜਾ ਆਮ ਆਦਮੀ ਪਾਰਟੀ ਨੂੰ ਸੀਟ ਮਿਲਿਆ ਤੇ 24 ਜਿਹੜੀ ਹੈ ਕਾਂਗਰਸ ਨੂੰ ਸੀਟ ਮਿਲਿਆ, ਜਿਹਦੇ ਵਿੱਚ ਦੋ ਬਸਪਾ ਦੀ ਦੱਸੇ ਜਾ ਰਹੀਆਂ, ਇੱਕ ਕੌਂਸਲਰ ਜਿਹੜਾ ਗੈਰ ਹਾਜ਼ਰ ਰਿਹਾ ਹੈ। ਤਸਵੀਰਾਂ ਦੇਖ ਸਕਦੇ ਆ, ਪੰਜਾਬ ਪ੍ਰਧਾਨ ਅਮਨ ਅਰੋੜਾ ਹੋਣੀ ਇੱਥੇ ਪਹੁੰਚੇ ਆ, ਗੱਲਬਾਤ ਕਰ ਲੈਣੇ। ਅਰੋੜਾ ਜੀ, ਬਹੁਤ ਬਹੁਤ ਮੁਬਾਰਕਾਂ, ਫਗਵਾੜਾ ਦੇ ਵਿੱਚ ਜਿਹੜਾ ਕਬਜ਼ਾ ਹੋਇਆ, ਅੱਜ ਫਗਵਾੜਾ ਦੇ ਵਿੱਚ ਵੀ ਮੇਅਰ ਬਣਾਇਆ ਜੀ।
ਫਗਵਾੜੇ ਦੇ ਲੋਕਾਂ ਨੇ ਆਪਦੇ ਦਿਲ ਦੇ ਉੱਪਰ ਕਬਜ਼ਾ ਆਮ ਆਦਮੀ ਪਾਰਟੀ ਦਾ ਕਰਾਇਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਹਾਂ, ਰਾਜਕੁਮਾਰ ਚੱਬੇਵਾਲ ਜੀ, ਚੱਬੇਵਾਲ ਸਾਹਿਬ, ਬਹੁਤ ਬਹੁਤ ਮੁਬਾਰਕਾਂ ਜੀ ਜਿਹੜਾ ਅੱਜ।
ਬਹੁਤ ਬਹੁਤ ਮੁਬਾਰਕਾਂ ਜੀ ਫਗਵਾੜੇ ਦੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ, ਫਗਵਾੜੇ ਦੇ ਸਾਰੇ ਵੋਟਰਾਂ ਨੂੰ ਤੇ ਸਾਡੇ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸੀਐਮ ਸਾਹਿਬ ਭਗਵੰਤ ਮਾਨ ਜੀ ਤੇ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਵੱਡੀ ਜਿੱਤ ਹੋਈ ਹੈ, ਇਤਿਹਾਸਕ ਜਿੱਤ ਹੋਈ ਹੈ।
ਐਮਪੀ ਦੇ ਖੜੇ।
ਬਹੁਤ ਬਹੁਤ ਮੁਬਾਰਕ।
Thank you, thank
ਹਾਂਜੀ, ਮਾਨ ਸਾਹਿਬ, ਬਹੁਤ ਬਹੁਤ ਤੁਹਾਨੂੰ ਵੀ ਮੁਬਾਰਕਾਂ, ਤੁਹਾਡੀ ਅਗਵਾਈ ਦੇ ਵਿੱਚ ਵੀ ਇਹ
party ਨੂੰ ਮੁਬਾਰਕਾਂ, ਪਾਰਟੀ ਨੂੰ, ਮੇਰੀ ਪਾਰਟੀ ਨੂੰ ਮੁਬਾਰਕਾਂ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਐਡੀ ਵੱਡੀ ਜਿੱਤ ਜਿਹੜੀ ਪ੍ਰਾਪਤ ਕੀਤੀ। Thank you very much.
ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਨਗਰ ਨਿਗਮ ਤੇ ਜਿਹੜਾ ਹੁਣ ਅੰਦਰ ਜਿਹੜਾ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ, ਹੁਸ਼ਿਆਰਪੁਰ ਤੋਂ ਸਾਂਸਦ ਜਿਹੜੇ ਡਾਕਟਰ ਰਾਜਕੁਮਾਰ ਚੱਬੇਵਾਲ, ਨਾਲ ਜੋਗਿੰਦਰ ਸਿੰਘ ਮਾਨ ਹੋਣੀ ਜਿਹੜੇ ਇੱਥੇ ਨਗਰ ਨਿਗਮ ਦੇ ਵਿੱਚ ਪਹੁੰਚੇ ਆ, ਜਿੱਥੇ ਪੱਤਰਕਾਰਾਂ ਨੂੰ ਹੁਣ ਸੰਬੋਧਨ ਕਰਨਗੇ। ਖਾਸੀ ਖੁਸ਼ੀ ਜਿਹੜੀ ਹੈ ਦੇਖਣ ਨੂੰ ਮਿਲੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਨਗਰ ਨਿਗਮ ਦੇ ਵਿੱਚ ਜਿਹੜੇ ਪਹੁੰਚੇ ਆ, ਦੇਖ ਸਕਦੇ ਹੋ ਤਸਵੀਰਾਂ।
ਧੰਨਵਾਦ ਜੀ ਬਹੁਤ ਬਹੁਤ। ਮੈਂ ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਮੀਡੀਆ ਦੇ ਮੇਰੇ ਭਰਾ ਆਏ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਹੜੀ ਉਹਨਾਂ ਨੇ ਅੱਜ ਕਵਰਿੰਗ ਵੀ ਕੀਤੀ ਆ। ਮੈਂ ਤਹਿ ਦਿਲੋਂ ਧੰਨਵਾਦੀ ਆ ਉਹਨਾਂ ਦਾ ਤੇ ਗਾਂਹ ਵੀ ਮੈਂ ਇਹੀ ਤੁਹਾਡੇ ਤੋਂ ਉਮੀਦ ਕਰਦਾ ਵੀ ਮੈਨੂੰ ਹਰ ਤਰ੍ਹਾਂ ਦਾ ਤੁਸੀਂ ਸਹਿਯੋਗ ਜੋ ਆ ਫਗਵਾੜਾ ਦੇ ਵਿਕਾਸ ਦੇ ਲਈ ਉਹ ਕਰਦੇ ਰਹੋਗੇ ਤੇ ਆਪਾਂ ਵੀ ਫਗਵਾੜੇ ਦੀ ਜਨਤਾ ਲਈ ਵਚਨਬੱਧ ਹਾਂ ਵੀ ਆਮ ਆਦਮੀ ਪਾਰਟੀ ਵੱਲੋਂ, ਸਾਰੀ ਸੀਨੀਅਰ ਲੀਡਰਸ਼ਿਪ ਵੱਲੋਂ ਸਾਨੂੰ ਜੋ ਵੀ ਇਹ ਆਦੇਸ਼ ਆਊਗਾ, ਫਗਵਾੜੇ ਦੀ ਆਪਾਂ ਡਿਵੈਲਪਮੈਂਟ ਦਿਨ ਰਾਤ ਕਰਕੇ ਇੱਕ ਕਰਨੀ ਆ, ਜੋ ਪਿਛਲੇ ਕਈ ਸਾਲਾਂ ਤੋਂ ਰੁਕੀ ਹੋਈ ਆ।
ਪੰਜਾਬ ਕਿਉਂਕਿ 4 ਸਾਲ ਬਾਅਦ ਜਿਹੜਾ ਫਗਵਾੜਾ ਨੂੰ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜਾ ਮਿਲਿਆ ਹੈ। ਤੁਸੀਂ ਪਹਿਲਾਂ ਵੀ ਕੌਂਸਲ ਰਹੇ ਆ, ਤੁਸੀਂ ਦੇਖਿਆ ਹੋਣਾ ਸਮੱਸਿਆਵਾਂ ਕੀ ਕੁਛ ਹੈ ਤੇ ਜਿਹੜਾ ਤੁਸੀਂ ਆਉਣ ਸ਼ਹਿਰ ਵਾਸੀਆਂ ਨੂੰ ਭਰੋਸਾ ਦਿੰਦੇ ਆ ਕਿ ਉਹ ਪਹਿਲ ਦੇ ਆਧਾਰ ਤੇ ਹੱਲ ਹੋਊਗੀ।
ਸਮੱਸਿਆਵਾਂ ਜੋ ਆ ਸੀਵਰੇਜ ਵਗੈਰਾ ਦੀਆਂ ਹੈਗੀਆਂ ਵਾ, ਕੋਈ ਰੋਡਸ ਵਗੈਰਾ ਵਾ ਜੋ ਟੁੱਟੀਆਂ ਦੀਆਂ ਉਹ ਆ, ਕੋਈ ਸਟਰੀਟ ਲਾਈਟ ਵਾ, ਇਹ ਆ। ਬਾਕੀ ਤਾਂ ਕੋਈ ਇੱਦਾਂ ਦੀ ਗੱਲ ਨਹੀਂ, ਉਹ ਵਧੀਆ ਪਹਿਲ ਦੇ ਆਧਾਰ ਤੇ ਕਰਾਂਗੇ। ਸਾਡੇ ਪ੍ਰਧਾਨ ਜੀ ਵੀ ਕਹਿ ਕੇ ਗਏ ਆ, ਜੋ ਪੰਜਾਬ ਦੇ ਅਮਨ ਅਰੋੜਾ ਜੀ, ਕੱਲ੍ਹ ਤੋਂ ਡਿਵੈਲਪਮੈਂਟ ਸ਼ੁਰੂ ਆ ਸਮਝੋ। ਹਾਂ, ਬਾਕੀ ਆ ਸਾਡੀ ਟੀਮ ਬਹੁਤ ਵਧੀਆ ਬਣੀ ਆ। ਤੇਜਪਾਲ ਬਸਰਾ ਜੀ ਜੋ ਸੀਨੀਅਰ ਡਿਪਟੀ ਮੇਅਰ, ਵਿੱਕੀ ਸੂਦ ਜੀ ਆ, ਨਿੱਕੇ ਭਾਜੀ ਆ ਸਾਡੇ ਨਾਲ, ਦਲਜੀਤ ਰਾਜੂ ਜੀ, ਹਰਜੀ ਮਾਨ ਜੀ, ਮਾਨ ਸਾਹਿਬ ਆ ਇੱਥੇ ਲੋਕਲ ਬੈਠੇ, ਬਾਕੀ ਡਾਕਟਰ ਚੱਬੇਵਾਲ ਸਾਹਿਬ ਆ, ਹੁਣ ਪਵਨ ਸ਼ਰਮਾ ਪੱਪੀ ਸਾਡੇ ਭਾਜੀ ਆ ਜਿਹੜੇ ਸੀਨੀਅਰ ਸਾਡੇ ਮਾਰਗਦਰਸ਼ਨ ਜੋ ਹੈਗੇ ਆ, ਇਹ ਸਭ ਵਧੀਆ ਢੰਗ ਨਾਲ ਹੋਊਗਾ। ਲੋਕੀ ਕਹੋਗੇ ਵੀ ਫਗਵਾੜੇ ਦਾ ਵਿਕਾਸ ਹੋ ਰਿਹਾ ਜੀ।
ਅੱਛਾ ਉੱਪਲ ਸਾਹਿਬ, ਇੱਕ ਵਾਰੀ ਕਲੀਅਰ ਕਰ ਦਿੱਤਾ ਜਾਵੇ, ਕਿਉਂਕਿ ਜਿਹੜੀਆਂ ਨੰਬਰ ਆਫ ਵੋਟਸ ਕਿੱਦਾਂ ਕਿੱਦਾਂ ਰਹੀਆਂ, ਕਿਉਂਕਿ 50 ਟੋਟਲ ਇੱਥੇ ਕਾਉਂਸਲਰ ਹੈ, ਇੱਕ ਦੱਸਦੇ ਪਏ ਗੈਰ ਹਾਜ਼ਰ ਸੀਗੇ, ਇੱਕ ਵਾਰੀ ਉਹ ਦੱਸ ਦਿੱਤਾ ਜਾਵੇ ਕਿਹੜੇ ਕਿਹੜੇ ਸਮਰਥਨ ਨੇ ਤੇ ਕਿੰਨੀਆਂ ਵੋਟਸ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਤੇ ਕਾਂਗਰਸ ਨੂੰ ਕਿੰਨੀਆਂ ਗਈਆਂ।
ਸਾਡੀਆਂ 26 ਆ ਤੇ ਉਹਨੂੰ 24 ਪਈਆਂ,
ਇੱਕ ਮਿਸ ਸੀਗਾ, ਟੋਟਲ 51 ਸੀ।
ਇੱਕ ਮਿਸ ਸੀ।
ਦੱਸ ਦਿਓ।
ਸੂ ਸਾਹਿਬ, ਇਹਦੇ ਵਿੱਚ ਦੱਸ ਦਿਓ ਇਹਦੇ ਵਿੱਚ ਕਿਹੜੀ ਕਿਹੜੀ ਪਾਰਟੀ ਦਾ ਸਮਰਥਨ ਤੁਹਾਨੂੰ ਮਿਲਿਆ, ਆਜ਼ਾਦ ਕਿੰਨੇ ਸੀਗੇ ਤੇ ਇਹਦੇ ਵਿੱਚ ਤੇ ਆਮ ਆਦਮੀ ਪਾਰਟੀ ਦਾ।
ਹਾਂਜੀ, ਸਾਨੂੰ ਅਕਾਲੀ ਦਲ, ਬੀਜੇਪੀ, ਬੀਐਸਪੀ, ਇੱਕ ਬੀਐਸਪੀ, ਸਾਨੂੰ ਟੋਟਲ ਸਾਡੇ ਕੋਲ 26 ਕੈਂਡੀਡੇਟ ਸੀਗੇ। ਉਹਨਾਂ ਦਾ ਇੱਕ ਕੈਂਡੀਡੇਟ ਮਿਸ ਸੀਗਾ, ਉਹਨਾਂ ਕੋਲ ਟੋਟਲ 24 ਸੀਗੇ, ਸਾਡੇ ਕੋਲ 26 ਸੀਗੇ ਤੇ ਇਸ ਕਰਕੇ ਸਾਡੀ ਜਿੱਤ ਹੋਈ ਹੈ।
ਹਰਜੀ ਮਾਨ ਉਹ ਚਿਹਰਾ ਜਿਹਨਾਂ ਨੇ ਕਾਫੀ ਇਸ ਜਿਹੜੀ ਨਗਰ ਨਿਗਮ ਦੀ ਚੋਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ। ਹਰਜੀ ਜੀ, ਲਗਾਤਾਰ ਬੜੇ ਨਿਗਾਹਾਂ ਟਿਕੀਆਂ ਹੋਈਆਂ ਸੀ ਪੰਜਾਬ ਦੀਆਂ ਕਿ ਕੌਣ ਕਿਹੜੀ ਪਾਰਟੀ ਜਿਹੜਾ ਹੈ ਮੇਅਰ ਬਣਾਉਣ ਜਾ ਰਹੀ ਹੈ, ਤੇ ਅੱਜ ਉਹ ਵਿਰਾਮ ਲੱਗ ਗਿਆ ਤੇ ਆਮ ਆਦਮੀ ਪਾਰਟੀ ਨੇ ਪੰਜ ਪੰਜ ਨਗਰ ਨਿਗਮਾਂ ਤੇ ਜਿਹੜਾ ਕਬਜ਼ਾ ਕਰ ਲਿਆ ਹੈ।
ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਸਭ ਤੋਂ ਪਹਿਲਾਂ ਰਾਮਪਾਲ ਉੱਪਲ ਜੀ ਨੂੰ, ਤੇਜਪਾਲ ਬਸਰਾ ਜੀ ਨੂੰ, ਵਿੱਕੀ ਸੂਦ ਜੀ ਨੂੰ, ਜਿਨ੍ਹਾਂ ਨੇ ਅੱਜ ਏਡੀ ਇਤਿਹਾਸਕ ਜਿੱਤ ਜੋ ਦਰਜ ਕੀਤੀ ਆ। ਮੈਂ ਦੱਸਣਾ ਚਾਹਾਂਗਾ ਕਿ 2024 ਦੀ ਜੋ ਲੋਕ ਸਭਾ 'ਚ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦੀ ਪਹਿਲੀ ਜਿੱਤ ਸੀ ਤੇ ਸਾਡੀ ਜਦੋਂ ਪੰਚਾਇਤੀ ਚੋਣਾਂ ਆਈਆਂ, 91 ਵਿੱਚੋਂ ਲਗਭਗ 80 ਤੋਂ ਉੱਤੇ ਜਿਹੜੀਆਂ ਪੰਚਾਇਤਾਂ ਅੱਜ ਆਮ ਆਦਮੀ ਪਾਰਟੀ ਦੇ ਹੱਕ 'ਚ ਖੜੀਆਂ ਨੇ।
ਬੀਜੇਪੀ ਕੰਪਲੀਟ। ਹਾਂਜੀ, ਉਹਨਾਂ ਕੋਲ 24, ਸਾਡੇ ਕੋਲ 6, 26, 26, 24।
ਤੇ ਅੱਜ ਜਦੋਂ ਕਾਰਪੋਰੇਸ਼ਨ ਫਗਵਾੜਾ ਦੇ ਵਿੱਚ ਜਿਹੜੀ ਅੱਜ 9 ਸਾਲ ਬਾਅਦ ਇਲੈਕਸ਼ਨ ਹੋਈ ਆ, ਉਸ ਵਿੱਚ ਇੱਕ ਰਿਕਾਰਡ ਤੋੜ, ਇੱਕ ਸ਼ਾਨਦਾਰ ਜਿੱਤ ਜੋ ਫਗਵਾੜੇ 'ਚ ਆਮ ਆਦਮੀ ਪਾਰਟੀ ਨੇ ਦਰਜ ਕੀਤੀ ਆ। ਇਹ ਅੱਜ ਮੈਂ ਕਹਿ ਸਕਦਾ, ਮੈਨੂੰ ਗੁਰੇਜ਼ ਕਰਨ ਕੇ ਕਹਿਣ 'ਚ ਕੋਈ ਗੁਰੇਜ਼ ਨਹੀਂ ਆ ਕਿ ਅੱਜ ਅਸੀਂ ਆਪਣੀਆਂ ਨੀਹਾਂ ਪੱਕੀਆਂ ਕਰ ਲਈਆਂ ਨੇ। ਅਸੀਂ ਧੰਨਵਾਦੀ ਹਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ, ਸਾਡੇ ਮੁੱਖ ਮੰਤਰੀ, ਸਾਡੇ ਸੂਬੇ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਦੇ, ਸਾਡੇ ਸੂਬੇ ਦੇ ਪ੍ਰਧਾਨ ਅਮਨ ਅਰੋੜਾ ਜੀ, ਜਿਨ੍ਹਾਂ ਦੀ ਗਾਈਡੈਂਸ ਦੇ ਅੰਡਰ ਇਹ ਸਾਰੀ ਇਲੈਕਸ਼ਨ ਲੜੀਆਂ ਗਈਆਂ ਨੇ ਤੇ ਇਹਦਾ ਜਿੱਤ ਦਾ ਜੋ ਸਿਹਰਾ ਵੀ ਹੈ, ਉਹ ਸਾਡੇ ਪ੍ਰਧਾਨ ਜੀ, ਸਾਡੇ ਸੀਐਮ ਸਾਹਿਬ ਤੇ ਸਾਡੇ ਕਨਵੀਨਰ ਸਾਹਿਬ ਦੇ ਸਾਥ ਜਾਂਦਾ ਹੈ।
ਧੰਨਵਾਦ ਜੀ। ਇਹ ਸਨ ਸਾਡੇ ਹਰਜੀ ਮਾਨ ਜੀ, ਜਿਹਨਾਂ ਨੇ ਦੱਸਿਆ ਕਿ ਇਹ ਸਾਰਾ ਸਿਹਰਾ ਹੈ ਜਿਹੜਾ ਪਾਰਟੀ ਸੀਨੀਅਰ ਲੀਡਰਸ਼ਿਪ ਨੂੰ ਜਾਂਦਾ। ਹਨੀ ਦਾ ਨਾਮ ਮਨੀਸ਼ ਬਾਬਾ, jagbani ਫਗਵਾੜਾ।